ਬੜੇ ਔਖੇ ਦਿਨ ਦੇਖੇ ਸੀਗੇ ਕੱਚੇ ਘਰਾਂ ਦੇ ਵਿੱਚ ਯਾਰ। ਛੱਤਾਂ ਚੋਣ ਲੱਗ ਜਾਂਦੀਆਂ ਸੀ, ਪਾਣੀ ਵਿੱਚ ਕਮਰਿਆਂ ਦੇ ਖੜ੍ਹ ਜਾਂਦਾ ਸੀਗਾ ਤੇ ਲੋਕਾਂ ਨੇ ਬਥੇਰੇ ਮਿਹਣੇ ਮਾਰੇ ਸੀਗੇ ਵੀ ਹੁਣ ਤਾਂ ਘਰ ਪਾ ਲਓ। ਪਰ ਗਰੀਬੀ ਦਾਵੇ ਦੇ ਵਿੱਚ ਨਾ ਬਹੁਤ ਔਖਾ ਟਾਈਮ ਲੰਘਾਇਆ ਯਾਰ ਇਸ ਪਰਿਵਾਰ ਨੇ। ਅੱਜ ਪਰ ਮਾਲਕ ਨੇ ਇਹੋ ਜਿਹੀ ਬਾਂਹ ਫੜੀ ਤਾਂ ਦੇਖੋ ਯਾਰ, ਪੱਕੇ ਮਕਾਨ ਵਾਲੇ ਹੋ ਗਏ ਯਾਰ। ਆਹ ਦੇਖੋ, ਲੈਂਟਰ ਪਾਉਣ ਤੋਂ ਪਹਿਲਾਂ ਪਰਿਵਾਰ ਨੇ ਮਹਾਰਾਜ ਦਾ ਸ਼ੁਕਰਾਨਾ ਕੀਤਾ। ਲੱਡੂਆਂ ਦਾ ਭੋਗ ਲਵਾ ਕੇ ਨਾ ਪਰਿਵਾਰ ਨੇ ਸਾਰੀ ਦਿਹਾੜੀਆਂ ਦੇ ਵਿੱਚ ਵੰਡਤਾ ਪ੍ਰਸਾਦ। ਦੇਖੋ ਯਾਰ, ਕਿੰਨਾ ਚਾਅ ਗਾ ਪਰਿਵਾਰ ਨੂੰ। ਦੇਖੋ, ਕੱਚੇ ਘਰਾਂ ਵਿੱਚੋਂ ਉੱਠ ਕੇ ਨਾ ਜਦੋਂ ਬੰਦਾ ਮਿਹਨਤ ਕਰਦਾ ਤਾਂ ਰੰਗ ਜ਼ਰੂਰ ਲਿਆਉਂਦੀ ਆ ਉਸ ਦੀ ਮਿਹਨਤ ਯਾਰ। ਤਾਂ ਦੇਖੋ, ਪੱਕੇ ਘਰਾਂ ਵਾਲੇ ਹੋ ਗਏ ਯਾਰ। ਗਰੀਬੀ ਵਿੱਚੋਂ ਉੱਠਣਾ ਕੋਈ ਖੇਡ ਦੀ ਗੱਲ ਨਹੀਂ ਬਈ, ਮਜਬੂਰੀਆਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਦਿਨ ਰਾਤ ਮਿਹਨਤ ਕਰਕੇ ਨਾ ਬੰਦਾ ਯਾਰ ਬਹੁਤ ਔਖਾ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਯਾਰ। ਪਰਮਾਤਮਾ ਹਰੇਕ ਦੀ ਰੀਝ ਪੂਰੀ ਕਰੇ ਇੱਦਾਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਜੀ।